ਸਾਨੂੰ ਬਿਜਲੀ ਫ੍ਰੀ ਦਿੱਤੀ, ਜਿਨ੍ਹਾਂ ਨੇ ਸਾਨੂੰ ਮੁਹੱਲਾ ਕਲੀਨਿਕ ਦਿੱਤੇ, ਜਿਨ੍ਹਾਂ ਨੇ ਸਰਕਾਰੀ ਨੌਕਰੀਆਂ ਦਿੱਤੀਆਂ, ਕਿਸਾਨਾਂ ਨੂੰ ਟੇਲਾਂ ਤੱਕ ਪਾਣੀ ਦਿੱਤਾ, ਵੀ ਸਾਨੂੰ ਹੋਰ ਕੀ ਚਾਹੀਦਾ?
ਕਹਿੰਦੇ ਪਟਿਆਲਾ ਮਹਾਰਾਣੀ ਪਰਨੀਤ ਕੌਰ ਦਾ ਗੜ੍ਹ ਹੈ, ਇੱਥੋਂ ਹੋਰ ਕੋਈ ਨਹੀਂ ਜਿੱਤ ਸਕਦਾ।
ਦੇਖੋ, ਕਹਿਣ ਨੂੰ ਉਹ ਮਹਾਰਾਣੀ ਹੈ ਜਿਹਦਾ ਇੱਕ ਸਟੈਂਡ ਹੀ ਨਹੀਂ ਹੈ। ਜਦੋਂ ਉੱਨੀ ਚ ਮੇਰੇ ਨਾਲ ਇਲੈਕਸ਼ਨ ਲੜੇ ਸੀ ਲੋਕ ਸਭਾ ਤੋਂ, ਉਦੋਂ ਉਹਨਾਂ ਨੇ ਕਾਂਗਰਸ ਲਈ ਵੋਟਾਂ ਮੰਗੀਆਂ ਸੀ, ਹੁਣ ਉਹ ਕਿ ਕਮਲ ਲਈ ਵੋਟਾਂ ਮੰਗ ਰਹੇ ਹੈ। ਤਾਂ ਬੀਜੇਪੀ ਵਾਲਿਆਂ ਨੂੰ ਤਾਂ ਲੋਕ ਪਿੰਡਾਂ 'ਚ ਵੜਨ ਵੈਸੇ ਹੀ ਨਹੀਂ ਦੇ ਰਹੇ। ਨੇ ਹੁੰਗਾਰੇ ਤੋਂ ਹੀ ਪਤਾ ਚੱਲ ਰਿਹਾ ਕਿ ਆਮ ਆਦਮੀ ਪਾਰਟੀ ਕਿਸ ਸਟੇਜ ਤੇ ਖੜੀ ਹੈ। ਕਿ ਲੋਕਾਂ ਨੂੰ ਪਤਾ ਹੈ, ਜਦੋਂ ਪਬਲਿਕ ਨੂੰ ਇਹ ਪਤਾ ਚੱਲਦਾ ਨਾ ਕਿ ਸਾਡੇ ਮਹਿਬੂਬ ਨੇਤਾ ਮਾਨ ਸਾਹਿਬ ਆ ਰਹੇ ਹੈ, ਤਾਂ ਲੋਕ ਆਪ ਮੁਹਾਰੇ ਹੋ ਕੇ ਹੀ ਆਉਂਦੇ ਨੇ। ਬਾਈ 'ਚ ਅਸੀਂ ਲੋਕਾਂ ਨਾਲ ਸਿਰਫ ਵਾਅਦੇ ਕੀਤੇ ਸੀ, ਅਸੀਂ ਗਰੰਟੀਆਂ ਦਿੱਤੀਆਂ ਸੀ, ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ। ਹੁਣ ਅਸੀਂ ਜੋ ਕੰਮ ਕਰ ਰਹੇ ਹਾਂ, ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਉਣੀਆਂ। ਕਈ ਜਗ੍ਹਾ ਤੇ ਤਾਂ ਸਾਨੂੰ ਲੋਕਾਂ ਨੇ ਇਹ ਕਿਹਾ ਵੀ ਤੁਸੀਂ ਕਿਉਂ ਆਏ ਹੋ ਵੋਟ ਮੰਗਣ, ਤੁਹਾਨੂੰ ਆਉਣ ਦੀ ਲੋੜ ਹੀ ਨਹੀਂ ਹੈ, ਅਸੀਂ ਵੋਟਾਂ ਤੁਹਾਨੂੰ ਘਰ ਬੈਠਿਆਂ ਨੂੰ ਹੀ ਪਾਵਾਂਗੇ।
ਲੋਕ ਸਭਾ ਚੋਣਾਂ ਨੂੰ ਲੈ ਕੇ ਪਟਿਆਲੇ ਦੇ ਵਿੱਚ ਅੱਜ ਸੀਐਮ ਮਾਨ ਜਿਹੜੇ ਕਿ ਰੋਡ ਸ਼ੋਅ ਕਰਨ ਜਾ ਰਹੇ ਨੇ, ਵੱਡਾ ਹੁੰਗਾਰਾ ਜਿਹੜਾ ਦੇਖਣ ਨੂੰ ਮਿਲਦਾ ਪਿਆ ਆਮ ਆਦਮੀ ਪਾਰਟੀ ਨੂੰ। ਐਮਐਲਏ ਨੀਨਾ ਮਿੱਤਲ ਨੇ ਸਾਡੇ ਨਾਲ। ਮਿੱਤਲ ਸਾਹਿਬ, ਕਿਵੇਂ ਦੇਖਦੇ ਹੋ ਲੋਕਾਂ ਦਾ ਆਹ ਹੁੰਗਾਰਾ ਜਿਹੜਾ ਮਿਲਦਾ ਪਿਆ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਲੋਕਾਂ ਦੇ ਹੁੰਗਾਰੇ ਤੋਂ ਹੀ ਪਤਾ ਚੱਲ ਰਿਹਾ ਕਿ ਆਮ ਆਦਮੀ ਪਾਰਟੀ ਕਿਸ ਸਟੇਜ ਤੇ ਖੜੀ ਹੈ, ਕਿਉਂਕਿ ਲੋਕਾਂ ਨੂੰ ਪਤਾ ਹੈ, ਜਦੋਂ ਪਬਲਿਕ ਨੂੰ ਇਹ ਪਤਾ ਚੱਲਦਾ ਨਾ ਕਿ ਸਾਡੇ ਮਹਿਬੂਬ ਨੇਤਾ ਮਾਨ ਸਾਹਿਬ ਆ ਰਹੇ ਹੈ, ਤਾਂ ਲੋਕ ਆਪ ਮੁਹਾਰੇ ਹੋ ਕੇ ਹੀ ਆਉਂਦੇ ਨੇ। ਤਾਂ ਇਹ ਇਕੱਠ ਇਹ ਦਰਸਾ ਰਿਹਾ ਕਿ ਮਾਨ ਸਾਹਿਬ ਨੂੰ ਇੱਕ ਕਹਿਣਾ ਕਿ ਮਾਨ ਸਾਹਿਬ, ਪਟਿਆਲਾ ਲੋਕ ਸਭਾ ਲੋਕ ਸਭਾ ਦੀ ਚਿੰਤਾ ਨਾ ਕਰੋ, ਪਟਿਆਲਾ ਲੋਕ ਸਭਾ ਸੀਟ ਅਸੀਂ ਜਿੱਤ ਕੇ ਤੁਹਾਡੀ ਝੋਲੀ ਵਿੱਚ ਪਾਵਾਂਗੇ।
ਕਿਵੇਂ ਲੱਗਦਾ ਪੰਜਾਬ ਦੇ ਹਾਲਾਤ ਕਿਵੇਂ ਦੇਖਦੇ ਹੋ ਤੁਸੀਂ?
ਬਹੁਤ ਅੱਛੇ ਹੈ ਜੀ, ਲੋਕਾਂ ਦੇ ਕੰਮ ਹੋ ਰਹੇ ਨੇ। ਪਹਿਲਾਂ ਬਾਈ 'ਚ ਅਸੀਂ ਲੋਕਾਂ ਨਾਲ ਸਿਰਫ ਵਾਅਦੇ ਕੀਤੇ ਸੀ, ਅਸੀਂ ਗਰੰਟੀਆਂ ਦਿੱਤੀਆਂ ਸੀ, ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਸੀ। ਹੁਣ ਅਸੀਂ ਜੋ ਕੰਮ ਕਰ ਰਹੇ ਹਾਂ, ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਉਣੀਆਂ। ਕਈ ਜਗ੍ਹਾ ਤੇ ਤਾਂ ਸਾਨੂੰ ਲੋਕਾਂ ਨੇ ਇਹ ਕਿਹਾ ਵੀ ਤੁਸੀਂ ਕਿਉਂ ਆਏ ਹੋ ਵੋਟ ਮੰਗਣ, ਤੁਹਾਨੂੰ ਆਉਣ ਦੀ ਲੋੜ ਹੀ ਨਹੀਂ ਹੈ, ਅਸੀਂ ਵੋਟਾਂ ਤੁਹਾਨੂੰ ਘਰ ਬੈਠਿਆਂ ਨੂੰ ਹੀ ਪਾਵਾਂਗੇ। ਜਿਨ੍ਹਾਂ ਨੇ ਸਾਨੂੰ ਬਿਜਲੀ ਫ੍ਰੀ ਦਿੱਤੀ, ਜਿਨ੍ਹਾਂ ਨੇ ਸਾਨੂੰ ਮੁਹੱਲਾ ਕਲੀਨਿਕ ਦਿੱਤੇ, ਜਿਨ੍ਹਾਂ ਨੇ ਸਰਕਾਰੀ ਨੌਕਰੀਆਂ ਦਿੱਤੀਆਂ, ਕਿਸਾਨਾਂ ਨੂੰ ਟੇਲਾਂ ਤੱਕ ਪਾਣੀ ਦਿੱਤਾ, ਵੀ ਸਾਨੂੰ ਹੋਰ ਕੀ ਚਾਹੀਦਾ? ਹੋਰ ਕੰਮ ਹੋ ਰਹੇ ਨੇ, ਤਾਂ ਤੁਸੀਂ ਆਰਾਮ ਨਾਲ ਬੈਠੋ, ਅਸੀਂ ਵੋਟਾਂ ਆਮ ਆਦਮੀ ਪਾਰਟੀ ਨੂੰ ਹੀ ਪਾਵਾਂਗੇ।
ਕਹਿੰਦੇ ਪਟਿਆਲਾ ਮਹਾਰਾਣੀ ਪਰਨੀਤ ਕੌਰ ਦਾ ਗੜ੍ਹ ਹੈ, ਇੱਥੋਂ ਹੋਰ ਕੋਈ ਨਹੀਂ ਜਿੱਤ ਸਕਦਾ।
ਦੇਖੋ, ਕਹਿਣ ਨੂੰ ਉਹ ਮਹਾਰਾਣੀ ਹੈ ਜਿਹਦਾ ਇੱਕ ਸਟੈਂਡ ਹੀ ਨਹੀਂ ਹੈ। ਜਦੋਂ ਉੱਨੀ ਚ ਮੇਰੇ ਨਾਲ ਇਲੈਕਸ਼ਨ ਲੜੇ ਸੀ ਲੋਕ ਸਭਾ ਤੋਂ, ਉਦੋਂ ਉਹਨਾਂ ਨੇ ਕਾਂਗਰਸ ਲਈ ਵੋਟਾਂ ਮੰਗੀਆਂ ਸੀ, ਹੁਣ ਉਹ ਕਿ ਕਮਲ ਲਈ ਵੋਟਾਂ ਮੰਗ ਰਹੇ ਹੈ। ਤਾਂ ਬੀਜੇਪੀ ਵਾਲਿਆਂ ਨੂੰ ਤਾਂ ਲੋਕ ਪਿੰਡਾਂ 'ਚ ਵੜਨ ਵੈਸੇ ਹੀ ਨਹੀਂ ਦੇ ਰਹੇ। ਬਾਕੀ ਅੱਜ ਤੁਸੀਂ ਇੱਕ ਵੀਡੀਓ ਦੇਖੀ ਹੋਊਗੀ, ਮਹਾਰਾਣੀ ਨਾਲ ਇੱਕ ਲੇਡੀ ਖੜੀ ਸੀ, ਉਹ ਕਹਿੰਦੀ ਹੈ ਜੀ ਪੰਜੇ ਤੇ ਮੋਹਰਾਂ ਲਾਓ। ਉਹ ਲੋਕਾਂ ਨੂੰ ਤਾਂ ਸਭ ਨੂੰ ਇੱਕ ਪਹਿਚਾਣ ਹੈ ਵੀ ਮਹਾਰਾਣੀ ਪਰਨੀਤ ਕੌਰ ਜਾਂ ਕੈਪਟਨ ਸਾਹਿਬ ਦੀ ਫੈਮਿਲੀ ਇੱਕ ਕਾਂਗਰਸ ਪਾਰਟੀ। ਜਦੋਂ ਇਹਨਾਂ ਨੇ ਆਪਦਾ ਬੇਸ, ਆਪਦੀ ਜਿਨ੍ਹਾਂ ਨੇ ਪਹਿਚਾਣ ਬਣਾਈ ਜਿਹੜੀ ਪਾਰਟੀ, ਉਹ ਹੀ ਛੱਡਤੀ, ਤੇ ਲੋਕ ਇਹੋ ਜਿਹੇ ਲੋਕਾਂ ਨੂੰ ਮੂੰਹ ਨਹੀਂ ਲਾਣਗੇ। ਕਹਿਣ ਨੂੰ ਇਹ ਮਹਾਰਾਣੀ ਪਰਨੀਤ ਕੌਰ ਰਹਿ ਗਈ, ਪਰ ਲੋਕ ਐਤਕੀ ਵਾਰ ਇਹਨਾਂ ਨੂੰ ਬਿਲਕੁਲ ਨਕਾਰ ਦੇਣਗੇ।
ਕਹਿੰਦੇ ਕਿਤੇ ਨਾ ਕਿਤੇ ਪਿੰਡਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਵੀ ਵਿਰੋਧ ਹੋ ਰਿਹਾ ਹੈ, ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਕਹਿੰਦੇ।
ਦੇਖੋ, ਮੇਰੇ ਹਲਕੇ 'ਚ ਤਾਂ ਅੱਜ ਤੱਕ ਕੋਈ ਵਿਰੋਧ ਨਹੀਂ ਹੋਇਆ, ਬਲਕਿ ਜਿੱਥੇ ਜਾਂਦੇ ਆ ਸਾਨੂੰ ਅਸੀਂ ਕੈਂਡੀਡੇਟ ਨੂੰ ਵੀ ਲੈ ਕੇ ਗਏ ਆ, ਅੱਖਾਂ ਤੇ ਬਿਠਾਇਆ ਜਾ ਰਿਹਾ ਕੈਂਡੀਡੇਟ ਨੂੰ, ਔਰ ਲੋਕ ਇਹੀ ਕਹਿੰਦੇ ਨੇ ਵੀ ਭਾਈ ਤੁਸੀਂ ਕਿਉਂ ਆ ਰਹੇ ਹੋ, ਅਸੀਂ ਵੋਟਾਂ ਤੁਹਾਨੂੰ ਹੀ ਪਾਵਾਂਗੇ। ਪਹਿਲੀ ਵਾਰ ਹੈ ਜਿਹੜੇ ਪਿੰਡਾਂ ਦੇ ਲੋਕਾਂ ਦੇ, ਆਪਾਂ ਪਿੰਡਾਂ ਦੀ ਗੱਲ ਕਰੀਏ, ਜਿਹੜੇ ਕਿਸਾਨ ਵੀਰ ਹੈ ਉਹ ਕਹਿੰਦੇ ਸਾਨੂੰ ਦਿਨੇ ਬਿਜਲੀ ਮਿਲੀ, ਦਿਨੇ ਅਸੀਂ ਖੇਤਾਂ 'ਚ ਕੰਮ ਕਰਕੇ ਆਰਾਮ ਨਾਲ ਸੁੱਤੇ ਹਾਂ, ਟੇਲਾਂ ਤੱਕ ਸਾਡੇ ਪਾਣੀ ਪਹੁੰਚ ਗਿਆ। ਅਸੀਂ ਆਮ ਆਦਮੀ ਪਾਰਟੀ ਨੂੰ ਨਹੀਂ ਪਾਵਾਂਗੇ ਤਾਂ ਕਿਹਨੂੰ ਪਾਵਾਂਗੇ? ਬਲਕਿ ਜਿਵੇਂ ਮਾਨ ਸਾਹਿਬ ਨੇ ਕਿਹਾ ਸੀ ਵੀ ਕਿਸਾਨ ਹੁਣ ਸ਼ੰਭੂ ਬਾਰਡਰ ਤੇ ਬੈਠੇ ਨੇ, ਕਿਸਾਨਾਂ ਨੂੰ ਮੋਦੀ ਨੇ ਦਿੱਲੀ 'ਚ ਨਹੀਂ ਜਾਣ ਦਿੱਤਾ, ਕਿਉਂਕਿ ਦਿੱਲੀ ਮੋਦੀ ਦਾ ਘਰ ਹੈ ਤਾਂ ਪਿੰਡ ਕਿਸਾਨਾਂ ਦਾ ਘਰ ਹੈ। ਪਿੰਡਾਂ 'ਚ ਲੋਕ ਬੀਜੇਪੀ ਨੂੰ ਨਹੀਂ ਵੜਨ ਦੇ ਰਹੇ ਤੇ ਇਸ ਕਰਕੇ ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣਗੀਆਂ।
ਕੀ ਲੱਗਦਾ, ਕੇਜਰੀਵਾਲ ਸਾਹਿਬ ਜੇਲ੍ਹ 'ਚ ਨੇ, ਜੇ ਜੇਲ੍ਹ 'ਚ ਨਾ ਹੁੰਦੇ ਕੰਪੇਨਿੰਗ 'ਚ ਹੋਰ ਕਿੰਨਾ ਕੁ ਅੰਤਰ ਆਉਂਦਾ, ਫਰਕ ਹੁੰਦਾ?
ਦੇਖੋ, ਜਿਹੜਾ ਕੇਜਰੀਵਾਲ ਸਾਹਿਬ ਨੂੰ ਜੇਲ੍ਹ 'ਚ ਕੀਤਾ, ਸਭ ਨੂੰ ਪਤਾ ਹੈ ਕਿ ਧੱਕਾ ਕੀਤਾ। ਇਹ ਮੋਦੀ ਨੂੰ ਡਰ ਹੈ ਤਾਂ ਕੇਜਰੀਵਾਲ ਸਾਹਿਬ ਤੋਂ ਡਰ ਹੈ, ਪਰ ਇਹ ਤਾਂ ਬਿਲਕੁਲ ਤਾਨਾਸ਼ਾਹੀ ਹੈ ਨਾ ਕਿ ਜੇ ਕਿਸੇ ਤੋਂ ਅਸੀਂ ਡਰਦੇ ਆ ਤਾਂ ਉਹਨੂੰ ਜੇਲ੍ਹ 'ਚ ਪਾਇਆ ਜਾਵੇ। ਕੋਈ ਗੱਲ ਨਹੀਂ, ਜੇ ਕੇਜਰੀਵਾਲ ਸਾਹਿਬ ਅੰਦਰ ਨੇ ਤਾਂ ਇੰਨੇ ਆ ਸਾਰੇ ਕੇਜਰੀਵਾਲ ਹੀ ਨੇ। ਹੁਣ ਮੈਡਮ ਕੇਜਰੀਵਾਲ ਵੀ ਆ ਰਹੇ ਨੇ, ਪੰਜਾਬ ਵਿੱਚ ਆ ਰਹੇ ਨੇ, ਉਹ ਵੀ ਪ੍ਰਚਾਰ ਕਰ ਰਹੇ ਨੇ। ਬਲਕਿ ਮੈਂ ਕਹਿੰਦੀ ਹਾਂ ਲੋਕ ਹੋਰ ਜ਼ਿਆਦਾ ਜੁੜੇ ਹੈ। ਲੋਕਾਂ ਨੂੰ ਇਹ ਲੱਗ ਰਿਹਾ ਵੀ ਲੱਗ ਕੀ ਰਿਹਾ, ਅਸਲੀਅਤ ਹੈ ਕਿ ਕੇਜਰੀਵਾਲ ਨਾਲ ਧੱਕਾ ਹੋ ਰਿਹਾ। ਇਸ ਕਰਕੇ ਲੋਕ ਬਲਕਿ ਹੋਰ ਜ਼ਿਆਦਾ ਆਮ ਆਦਮੀ ਪਾਰਟੀ ਨਾਲ ਜੁੜ ਰਹੇ ਹੈ।
ਮਾਨ ਸਾਹਿਬ ਕਹਿੰਦੇ ਐਤਕੀ ਤੇਰਾਂ ਜ਼ੀਰੋ ਆਉਣਗੇ।
ਬਿਲਕੁਲ ਆਉਣਗੀਆਂ ਜੀ, ਤੇਰਾਂ ਜ਼ੀਰੋ। ਜੇਲ੍ਹ ਕਾ ਜਵਾਬ ਵੋਟ ਸੇ ਮਿਲੇਗਾ।
ਧੰਨਵਾਦ। ਸੋ ਬਿਲਕੁਲ ਸੰਸਦ 'ਚ ਵੀ ਭਗਵੰਤ ਮਾਨ ਖੁਸ਼ਹਾਲ ਪੰਜਾਬ ਤੇ ਵਧੇਗੀ ਸ਼ਾਨ। ਪਟਿਆਲੇ ਦੀਆਂ ਤਸਵੀਰਾਂ ਦਿਖਾ ਰਹੇ ਨੇ, ਦਿਖਾ ਰਹੇ ਹਾਂ। ਐਮਐਲਏ ਨੀਨਾ ਮਿੱਤਲ ਸੀਗੇ, ਸੋ ਜਿਨ੍ਹਾਂ ਦਾ ਕਹਿਣਾ ਕਿ ਪੰਜਾਬ ਦੇ ਵਿੱਚੋਂ ਆਮ ਆਦਮੀ ਪਾਰਟੀ ਹੀ ਜੇਤੂ ਰਹੂਗੀ। ਇਹ ਤਾਂ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ, ਕਿਉਂਕਿ ਵੱਡਾ ਇਕੱਠ ਤਾਂ ਦੇਖਣ ਨੂੰ ਇੱਕ ਪਾਸੇ ਮਿਲਦਾ ਪਿਆ, ਕਾਫੀ ਲੋਕ ਜਿਹੜੇ ਆਮ ਆਦਮੀ ਪਾਰਟੀ ਦੇ ਹੱਕ 'ਚ ਨਜ਼ਰ ਆ ਰਹੇ ਨੇ ਚਾਰੇ ਪਾਸੇ। ਪਰ ਦੇਖਾਂਗੇ ਇੱਕ ਜੂਨ ਨੂੰ ਕੀ ਹੁੰਦਾ ਹੈ, ਕਿਉਂਕਿ ਰਾਤੋਂ ਰਾਤ ਕਹਿੰਦੇ ਲੋਕ ਬਦਲ ਜਾਂਦੇ ਨੇ, ਰਾਤੋਂ ਰਾਤ ਵੋਟ ਦਾ ਫੈਸਲਾ ਹੁੰਦਾ, ਜਾਂ ਜਦੋਂ ਸੁੱਚ ਦੱਬਣ ਜਾਂਦੇ ਨੇ ਉਸ ਸਮੇਂ ਪਤਾ ਲੱਗਦਾ ਵੀ ਝਾੜੂ ਨੂੰ ਵੋਟ ਪਾਉਣੀ ਹੈ, ਪੰਜੇ ਨੂੰ ਪਾਉਣੀ ਹੈ, ਤੱਕੜੀ ਨੂੰ ਪਾਉਣੀ ਹੈ ਜਾਂ ਕਮਲ ਦੇ ਫੁੱਲ ਨੂੰ ਪਾਉਣੀ ਹੈ। ਦੇਖਾਂਗੇ ਇੱਕ ਜੂਨ ਨੂੰ ਕਿੰਨੀਆਂ ਵੋਟਾਂ ਪੈਂਦੀਆਂ ਨੇ, ਕਿਹਨੂੰ ਪੈਂਦੀਆਂ ਨੇ ਤੇ ਕੌਣ ਕਿਹੜੇ ਕਿਹੜੇ ਹਲਕੇ 'ਚ ਹੋਊਗਾ ਜੇਤੂ। ਕੈਮਰਾਮੈਨ ਗਗਨ ਦੇ ਨਾਲ ਹਰਜੀਤ ਸਾਡੂ, The Summer News, Patiala.